ਮਿਤੀ 17 11 2025 ਨੂੰ ਮੁਖ ਅਸਰ थाना ਮਕਬੂਲਪੁਰ ਇੰਸਪੈਕਟਰ ਜਸਜੀਤ ਸਿੰਘ ਨੂੰ ਐਡਵੋਕੇਟ ਪੰਕਜ ਅਟਵਾਲ ਵਾਸੀ ਗੁਰਤੇਗ ਭਦਰ ਨਗਰ ਅਮੈਸਰ ਵੱਲੋਂ ਆ ਕੇ ਸੂਚਨਾ ਦਿੱਤੀ ਕਿ ਉਹ ਮਿਤੀ 15 11 2025 ਨੂੰ ਆਪਣੇ ਪਰਿਵਾਰ ਸਮੇਤ ਆਪਣੀ ਸਿਸਟਰ ਨੂੰ ਮਲਨੀ ਪਟਿਆਲਾ ਗਏ ਸਨ ਤੇ ਜੋ ਅੱਜ ਵਾਪਸ ਆਏ ਨੇ ਤੇ ਉਹਨਾਂ ਦੇ ਘਰ ਵਿੱਚ ਕਿਸੇ ਨਾਮ ਬਲੂਮ ਵਿਅਕਤੀ ਵੱਲੋਂ ਚੋਰੀ ਕਰ ਲਈ ਗਈ ਹੈ ਜਿਸ ਵਿੱਚ ਉਹਨਾਂ ਦੇ ਸੋਨੇ ਦੇ ਗਹਿਣੇ ਅਤੇ ਚਾਂਦੀ ਦੇ ਗਹਿਣੇ ਅਤੇ ਉਹਨਾਂ ਦਾ ਇੱਕ ਲਾਇਸੈਂਸੀ ਵੈਪਨ ਵੀ ਚੋਰੀ ਕੀਤਾ ਗਿਆ ਹੈ ਇਸ ਤੋਂ ਇਲਾਵਾ ਹੋਰ ਵੀ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਹੈ ਜਿਸ ਪਰ ਮੁਖਫਸਾ थाना ਮਕਬੂਲਪੁਰਾ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਮੁਕੱਦਮਾ ਦਰਜ ਰਜਿਸਟਰ ਕਰਕੇ ਤਫ਼ਤੀਸ਼ ਸ਼ੁਰੂ ਕਰ ਲਈ ਗਈ ਜੋ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਜੀ ਦੇ ਦਿਸ਼ਾ-ਨਿਰਦੇਸ਼ਾਂ ਤਹਿਤ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਜਿਨ੍ਹਾਂ ਨੇ ਕਾਫੀ ਮਿਹਨਤ ਹਿਊਮਨ ਇੰਟੈਲੀਜੈਂਸ ਸੀਸੀਟੀਵੀ ਕੈਮਰਾ ਦੀ ਫੁਟੇਜ ਅਤੇ ਟੈਕਨੀਕਲੀ ਤੌਰ ਤੇ ਦੇਖ ਕੇ ਜਿਹੜਾ ਦੋਸ਼ੀ ਆ ਉਸ ਨੂੰ ਟ੍ਰੇਸ ਕੀਤਾ ਜਿਸ ਨੂੰ ਟ੍ਰੇਸ ਕਰਕੇ ਉਸ ਨੂੰ ਗ੍ਰਫਤਾਰ ਕਰ ਲਿਆ ਗਿਆ ਜੋ ਦੋਸ਼ੀ ਦਾ ਨਾਮ ਵੀਰੂ ਸਾਨਾ ਪੱਪੂ ਵਾਸੀ ਫਲੈਟ ਨਿਊ ਅਮਰਸਰ ਹੈ ਜਿਸ پاسੋਂ ਚੋਰੀशुदा ਸੋਨੇ ਦੇ ਜੀਵਰਾਤ ਚਾਂਦੀ ਦੇ ਜੀਵਰਾਤ ਲਾਇਸੈਂਸੀ ਵੈਪਨ ਅਤੇ ਹੋਰ ਕੀਮਤੀ ਸਮਾਨ ਬਰਾਮਦ ਹੋ ਚੁੱਕਾ ਹੈ ਜੋ ਦੋਸ਼ੀ ਨੂੰ ਪੇਸ਼ ਅਦਾਲਤ ਕੀਤਾ ਗਿਆ ਤੇ ਉਸ ਦਾ ਰਿਮਾਂਡ ਹਸਲ ਕੀਤਾ ਗਿਆ ਹੈ ਜੋ ਦੌਰਾਨੇ ਤਫਤੀਸ਼ ਹੋਰ ਵੀ ਪੁਸ਼ਟੀਸ਼ ਕੀਤੀ ਜਾਵੇਗੀ ਤੇ ਹੋਰ ਵੀ ਵਾਰਦਤਾ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ